ਕਿੰਨੀ ਖੁਸ਼ੀ ਕਿੰਨੀ ਕੁ ਅੱਜ? ਕਿੰਨੀ ਕੁ ਖੁਸ਼ੀ ਅੱਜ?
ਬਹੁਤ ਪਿਆਰ ਕਰਦੇ ਭਲਵਾਨ ਜੀ ਇਹਨਾਂ ਨੂੰ।
ਮੇਰੇ ਵਰਗਾ ਮੂਹਰੇ ਖੜ ਜੇ ਕਿਉਂਕਿ ਬ੍ਰੇਕ ਲੱਗ ਜਾਂਦੀ ਹੈ।
ਠੀਕ ਹੈ ਮਾਤਾ, ਖੁਸ਼ ਹਾਂ ਤਾਂ ਕਰਾ ਦੋ।
Thank you ਜੀ।
ਇੱਥੇ ਹੀ ਕਰ ਲਿਓ ਬਾਈ। ਨਹੀਂ।
ਕੋਈ ਗੱਲ ਨਹੀਂ, ਪਰਮਾਤਮਾ ਕਰ।
ਕੋਈ ਗੱਲ ਨਹੀਂ।
ਇਹਨਾਂ ਦੀ ਮਦਰ ਵੀ ਸੇਮ ਹੀ ਇਹੀ ਨੇ, ਉਹ ਐਵੇਂ ਪਏ ਨੇ ਵਿਚਾਰੇ ਬੈੱਡ ਤੇ ਬਹੁਤ।
ਇਸੇ ਤਰ੍ਹਾਂ ਦੇ ਅੱਧੇ ਇਹਨੇ ਕੱਟਦੇ ਨੇ।
ਪਰਿਵਾਰ ਹੀ। ਹਾਂ, ਇਹਨਾਂ ਸਾਦਾ ਡੈਥ ਹੋ ਗਈ।
ਨਹੀਂ, ਸਕੂਲ 'ਚ ਹੈਗੇ ਨਾ, ਅੱਜ ਦਿੱਕਤ ਆਈ ਨਾ, ਹੁਣ ਮੇਅਰ ਸਾਹਿਬ ਬੈਠੇ ਨੇ, ਇਹ ਭਲਵਾਨ ਜੀ ਦੇ ਭਤੀਜੇ ਨੇ, ਤੂੰ ਫਟ ਪਹੁੰਚ 5 ਮਿੰਟ ਉਹਦੀ ਫੋਨ ਕਰ ਦਾਂਗੇ, ਉਹਨਾਂ ਦੀ ਚਾਚੀ ਹੈ, ਮਿੰਟ ਲਾਉਣਗੇ, ਤੂੰ ਦਿੱਕਤ ਨਾ ਮੰਨੀ।
ਠੀਕ ਹੈ ਮਾਤਾ, ਧਿਆਨ ਰੱਖਿਓ ਸਾਰੇ।
ਹਮੇਸ਼ਾ ਕਹਿੰਦਾ ਕਿ ਉਮੀਦਾਂ ਤੇ ਦੁਨੀਆ ਕਾਇਮ ਹੈ, ਤੇ ਮਾਤਾ ਨੇ ਸਾਡੇ ਤੋਂ ਉਮੀਦ ਕੀਤੀ ਤੇ ਵਾਹਿਗੁਰੂ ਨੇ ਸਾਨੂੰ ਬਲ ਦਿੱਤਾ ਕਿ ਅਸੀਂ ਅੱਜ ਇਹਨਾਂ ਦੀ ਸੇਵਾ ਕਰ ਸਕੀਏ। ਸਾਰਾ ਕੁਝ ਪਰਮਾਤਮਾ ਦੀ ਦੇਣ ਹੈ ਜੀ, ਅਸੀਂ ਇੱਕ ਜ਼ਰੀਆ ਹੈ ਬਸ, ਤੇ ਮਾਤਾ ਦੀ ਸੇਵਾ ਕਰਨ ਦਾ ਜ਼ਰੀਆ ਸੀਗੇ। ਉਹਨਾਂ ਨੂੰ ਇਹ ਮਿਲਣੀ ਸੀ, ਇਹ ਮੇਰੇ ਕਰਕੇ ਨਹੀਂ, ਪਰਮਾਤਮਾ ਦੇ ਕਰਕੇ ਹੋਇਆ, ਅਸੀਂ ਸਿਰਫ ਜ਼ਰੀਆ ਬਣੇ। ਤੇ ਮੈਨੂੰ ਖੁਸ਼ੀ ਹੈ ਕਿ ਪਰਮਾਤਮਾ ਨੇ ਮੈਨੂੰ ਇੱਕ ਇਹ ਜ਼ਰੀਆ ਬਣਾਇਆ ਤੇ ਮੌਕਾ ਦਿੱਤਾ ਕਿ ਮੈਂ ਇਹਨਾਂ ਦੀ ਸੇਵਾ ਕਰਾਂ।
ਹੋਰ ਵੀ ਦਫ਼ਤਰ 'ਚ ਇਸ ਤਰ੍ਹਾਂ ਦੇ ਜਿਹੜੇ ਲੋਕ ਆਣਗੇ, ਜਿਨ੍ਹਾਂ ਵਾਕਈ ਜ਼ਰੂਰਤਮੰਦ ਹੈ, ਉਹਨਾਂ ਦੀ ਸੇਵਾ ਕੀਤੀ ਜਾਊਗੀ?
ਬਿਲਕੁਲ ਕੀਤੀ ਜਾਊਗੀ ਜੀ। ਮੈਨੂੰ ਪਰਮਾਤਮਾ ਨੇ ਏਡੀ ਵੱਡੀ ਦੇਣ ਬਖਸ਼ੀ ਹੈ ਕਿ ਅੱਜ ਕਿਸੇ ਪੋਜੀਸ਼ਨ ਤੇ ਬਿਠਾਇਆ ਹੈ, ਸਾਰੇ ਪਾਰਸ਼ਦਾਂ ਦੀ ਮਦਦ ਨਾਲ, ਮੇਰੇ ਮਾਪਿਆਂ ਦੇ ਆਸ਼ੀਰਵਾਦ ਨਾਲ ਤੇ ਪਰਮਾਤਮਾ ਦੇ ਆਸ਼ੀਰਵਾਦ ਨਾਲ। ਤੇ ਅਸੀਂ ਜ਼ਰੂਰ ਜਿਹੜੇ ਵੀ ਲੋੜਵੰਦ ਲੋਕ ਹੈਗੇ ਆ, ਅਸੀਂ ਉਹਨਾਂ ਦੀ ਵੱਧ ਤੋਂ ਵੱਧ ਮਦਦ ਕਰਾਂਗੇ। ਜਿੰਨੀ ਮੇਰੀ ਕਪੈਸਿਟੀ ਹੈ, ਉਸ ਤੋਂ ਵੱਧ ਕੇ ਮਦਦ ਕਰੂੰਗਾ। ਤੇ ਇਹ ਉਸ ਚੀਜ਼ ਦਾ ਇੱਕ ਕਿਕ ਸਟਾਰਟ ਹੈਗਾ, ਇੱਕ ਐਗਜ਼ਾਮਪਲ ਹੈਗਾ ਕਿ ਕੋਈ ਵੀ ਆ ਸਕਦਾ ਤੇ ਇਹ ਸਾਡੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਨੇ। ਅੱਜ ਤੱਕ ਮੈਂ ਕੋਈ ਪਰਚੀ ਵਾਲਾ ਸਿਸਟਮ ਨਹੀਂ ਕਰਿਆ ਵੀ ਦਫ਼ਤਰ 'ਚ ਕੋਈ ਵੀ ਪਰਚੀ ਦੇ ਕੇ ਫਿਰ ਅੰਦਰ ਵੜੇ। ਖੁੱਲ੍ਹੇ ਦਰਵਾਜ਼ੇ, ਕਦੋਂ ਵੀ ਕੋਈ ਵੀ ਆ ਸਕਦਾ। ਮੈਂ ਤੁਹਾਡਾ ਹੀ ਚੁਣਿਆ ਹੋਇਆ ਬੰਦਾ ਹੈਗਾ, ਤੁਸੀਂ ਮੈਨੂੰ ਇੱਥੇ ਬਿਠਾਇਆ ਹੈਗਾ ਤੇ ਉਮੀਦ ਕਰਦਾ ਕਿ ਤੁਸੀਂ ਮੇਰੇ ਤੋਂ ਹੋਰ ਆਸ ਰੱਖੋ ਤੇ ਪੁਸ਼ ਕਰੋ ਮੈਨੂੰ ਹੋਰ ਕੰਮ ਕਰਨ ਵਾਸਤੇ, ਤਾਂ ਕਿ ਮੈਂ ਤੁਹਾਡੀ ਵੱਧ ਤੋਂ ਵੱਧ ਸੇਵਾ ਕਰਾਂ।
ਆਸ ਰੱਖੋਗੇ।